ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਦੋ ਟਾਈਮ ਪਸ਼ੂ ਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕੋਈ ਗਾਲ ਲਾਮੇ ਵਾਲਾ ਕੰਮ ਨਾ ਰਹਿ ਜੇ। ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਅੱਜ ਕੱਲ੍ਹ ਹੋ ਜਾਂਦੀ ਆ। ਗੱਬਣ ਡੰਗਰ ਤਿੱਪ ਕੇ ਵਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਜਸਵੰਤ ਸੌਰੀ ਲਖਵਿੰਦਰ ਸਿੰਘ ਦੇ ਕੋਲ ਪਹੁੰਚੇ ਆ। ਚਾਰ ਐਨੀਮਲ ਸੱਜਣੋਂ ਵਿਖਾਏ ਆ ਇਸ ਘਰ ਤੋਂ ਸੂਏ ਸਵਾਏ। ਠੀਕ ਹੈ ਜੀ, ਐਂਡ ਤੱਕ ਬਣੇ ਰਹੋ। ਬੜੇ ਜਾਇਜ਼ ਕੀਮਤ ਸੱਜਣੋਂ ਕਰਵਾਵਾਂਗੇ। ਸਤਵੰਜਾ ਵਾਲਾ, ਸੱਠ ਵਾਲਾ, ਪਚਵੰਜਾ ਵਾਲਾ ਸਾਰੇ ਭਾਅ ਅੱਜ। ਠੀਕ ਹੈ ਜੀ। ਤੇ ਬਾਈ ਲਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਬੜੀ ਕਿਰਪਾ ਗੁਰੂ ਰਾਮਦਾਸ ਜੀ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਚੱਲੀ ਜਾਂਦੇ ਕੰਮ
ਹਾਂਜੀ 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 ਚੱਲੀ ਜਾਂਦਾ, ਬਹੁਤ ਕਿਰਪਾ ਜੀ ਉਹਦੀ।
ਜੀ। ਠੀਕ ਹੈ, ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਮੋਬਾਈਲ ਨੰਬਰ ਜੀ
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਕਰੀਏ ਨੀਲੀ ਤੋਂ ਸ਼ੁਰੂ ਹੈ ਨਾ।
ਹਾਂਜੀ,
ਇਹ ਲਾਇਓ ਮਾੜੀ ਜਿਹੀ ਪਰਾਂ ਕਰਿਓ। ਵਾਹ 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 ਵਾਹ, ਲਓ ਜੀ।
ਇਸ ਤਰ੍ਹਾਂ ਤੇ ਖੋਲ ਇਹਨੂੰ।
ਤੇ ਸੱਜਣੋ ਸੂਏ ਦਾ ਅੰਦਾਜ਼ਾ ਆਪ ਲਾਇਓ, ਸਾਰੀਆਂ ਨਿਸ਼ਾਨੀਆਂ। ਕੱਟੀ ਮਗਰ ਆ ਗਈ ਬੂਰੀ ਤੇ ਮੈਂ ਨੀਲੀ।
ਹਾਂਜੀ,
ਇਹ ਦੁੱਧ ਬਾਈ ਜੀ ਕਿੰਨਾ?
ਦੁੱਧ ਜੀ ਸੱਤ ਕਿਲੋ।
ਸੱਤ ਕਿਲੋ।
ਹਾਂਜੀ,
ਲਓ ਜੀ ਸੱਜਣੋ, ਸੱਤ ਕਿਲੋ ਨਾ ਕੋਈ ਵੀ ਭੈਣ ਭਰਾ ਖੜਦਾ ਤੇ ਲੈ ਕੇ ਜਾਇਓ। ਥੱਲੇ ਜਿਹੜਾ ਧੁੰਨ ਤੇ ਵੀ ਨਿਸ਼ਾਨ ਹੈਗਾ। ਲਓ ਜੀ, ਲਓ ਜੀ, ਲਾਇਓ ਜੀ ਬੰਦ। ਤੇ ਬਾਈ ਜੀ ਦੀ ਕੀਮਤ?
ਕੀਮਤ ਇਹਦੀ ਜੀ ਸੱਤਰ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਛੱਡਾਂਗੇ ਜੀ।
ਠੀਕ ਹੈ ਜੀ, ਅਠੱਤਰ ਹਨਾ।
ਹਾਂਜੀ, ਮਗਰ ਕੱਟੀ ਜੇ ਬੁਰੀ ਜੇ ਕਿ ਕੱਟੀ ਨਾ ਕੱਢੀ ਮੈਂ ਦਸ ਹਜ਼ਾਰ ਰੁਪਏ ਦੀ ਕੱਟੀ ਮੇਰੀ।
ਲਓ ਜੀ, ਅਠੱਤਰ ਹਜ਼ਾਰ ਦੀ ਸੱਜਣੋ, ਸੱਤ ਕਿਲੋ ਦੁੱਧ ਨੀਲੀ ਰਾਵੀ। ਦੂਜੇ ਨੰਬਰ ਤੇ ਆ ਗਈ ਤਾਜੀ ਸੂਈ ਹਨਾ।
ਹਾਂਜੀ, ਇਹ ਵੀ ਨੀਲੀ ਰਾਵੀ ਜੀ ਪਿਓਰ।
ਲਾਇਓ ਨੀਲੀ ਰਾਵੀ। ਕਿ ਕਿੱਦਣ ਦੀ ਸੂਈ, ਕਿੰਨੇ ਦਿਨ ਹੋ ਗਏ
ਹਾਂਜੀ, ਹੋਰ ਇਹ ਪਾਇਆ ਅੱਜ ਤੀਜਾ ਦਿਨ ਜੀ,
ਤੇ ਕਿੰਨਾ ਬੋਲਾ?
ਨੌ ਤੋਂ ਦਸ ਕਿਲੋ ਬੋਲਾ ਤਿਆਰ ਹੈ ਜੀ।
ਨੌ ਤੋਂ ਦਸ। ਸੱਜਣੋ ਵੱਡੀ ਮੈਂ ਆ, ਪੂਰੀ ਜ਼ਬਰਦਸਤ ਮੈਂ ਆ।
ਉੱਠਣਾ ਇਹਨੂੰ ਬਾਹਰ।
ਵਾਹ, ਲੇਵਾ ਵੇਖੋ ਬੰਤਰ ਲੇਵੇ ਦੀ ਬਹੁਤ ਸੋਹਣੀ ਲੱਗੀ ਕਰਮ ਵਾਲੀ ਨੂੰ। ਪਰਾਂ ਨੂੰ ਕਰਦੇ ਬਈ।
ਸਾਰੇ ਕਰਦੇ ਆ ਵੀਰੇ।
ਲਓ ਜੀ, ਲਾਇਓ ਮੋੜ ਲਿਆ ਬਈ। ਵਾਹ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ?
ਕੀਮਤ ਇਹਦੀ ਜੀ ਵੈਸੇ ਤਾਂ ਨੱਬੇ ਹਜ਼ਾਰ ਆ, ਪੰਜ ਹਜ਼ਾਰ ਛੋਟ ਕਰਾਂਗੇ, ਪਚਾਸੀ ਹਜ਼ਾਰ ਦੀ ਮੈਂ।
ਅੱਛਾ, ਪਚਾਸੀ ਹਜ਼ਾਰ ਦੀ ਹਨਾ।
ਹਾਂਜੀ
ਠੀਕ ਹੈ, ਲਓ ਜੀ, ਪੂਛ ਫੜਿਓ, ਪਚਾਸੀ ਹਜ਼ਾਰ ਦੀ ਸੱਜਣੋ। ਤੇ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਪਿਓਰ ਨੀਲੀ ਦੀ ਚਾਰੇ ਬੈਕ ਧੋਤੇ,
ਤੇ ਤੀਜੇ ਨੰਬਰ ਤੇ ਆ ਗਈ ਸੂਈ ਮੈਂ ਹਨਾ, ਬੱਚਾ ਨਹੀਂ ਹੈਗਾ ਨਾ?
ਬੱਚੇ ਤੋਂ ਬਗੈਰ ਜੀ, ਬੱਚਾ ਨਹੀਂ ਹੈਗਾ ਜੀ।
ਠੀਕ ਹੈ। ਦੁੱਧ ਕਿੰਨਾ?
ਅਗਲਾ ਥਣ ਇੱਕ ਬੇਮਨੂਮਾ ਛੱਟਾ ਮਾਰਦਾ।
ਅੱਛਾ, ਅਗਲਾ ਠੀਕ ਆ।
ਹਾਂਜੀ ਹਾਂਜੀ,
ਤੋਰਿਓ ਮਾੜੀ ਜੀ ਖੋਲ ਕੇ ਬਾਈ ਜੀ।
ਦੁੱਧ ਦੇ ਥੱਲੇ ਨੌ ਕਿਲੋ ਆ ਜੀ।
ਅੱਛਾ ਜੀ,
ਹਾਂਜੀ
ਲਓ ਜੀ, ਨੌ ਕਿਲੋ ਸੱਜਣੋ ਦੁੱਧ ਤੇ ਥਾਪੀ ਤੇ ਮਿਲਦੀ, ਬੱਚਾ ਨਹੀਂ ਹੈਗਾ।
ਹਾਂਜੀ, ਥਾਪੀ ਤੇ ਮਿਲਦੀ ਜੀ, ਕੋਈ ਭਾੜਾ ਨਹੀਂ। ਹਾਂਜੀ,
ਥਾਣ ਵੇਖੋ, ਕੇਲੇ ਛੱਲੀ ਵਾਲਾ ਕੰਮ ਬਣਿਆ, ਪੂਛੋਂ ਲੰਡੀ ਜੀ। ਲਾਇਆ ਬਾਈ ਗੋਪੀ। ਲਓ ਜੀ, ਤੇ ਇਹਦੀ ਬਾਈ ਜੀ ਕੀਮਤ?
ਇਹਦੀ ਪਚਵੰਜਾ ਹਜ਼ਾਰ ਰੁਪਇਆ ਕੀਮਤ, ਦੋ ਸੌ ਰੁਪਇਆ ਛੋਟ।
ਠੀਕ ਆ ਜੀ। ਅੱਗੇ ਆ ਗਏ ਚੌਥੇ ਨੰਬਰ ਤੇ ਸੂਈ ਸਵਾਈ, ਕੱਟਾ ਮਗਰ, ਮਹੀਨੇ ਦੀ ਸੂਈ ਹਨਾ।
ਹਾਂਜੀ, ਕੱਟਾ ਜੀ, ਮਹੀਨੇ ਦੀ ਮੈਂ ਸੂਈ ਜੀ। ਹਾਂਜੀ,
ਲਓ ਜੀ, ਪਰਾਂ ਨੂੰ ਤੋਰ ਦੇ।
ਦੁੱਧ ਅੱਠ ਕਿਲੋ ਜੀ।
ਠੀਕ ਆ। ਲਓ ਜੀ, ਅੱਠ ਕਿਲੋ ਦੁੱਧ ਜੀ।
ਹਾਂਜੀ, ਅੱਠ ਕਿਲੋ।
ਲਾਇਆ ਬਾਈ। ਲਓ ਜੀ, ਤੇ ਬਾਈ ਜੀ ਦੀ ਕੀਮਤ?
ਕੀਮਤ ਇਹਦੀ ਜੀ ਸਤਵੰਜਾ ਹਜ਼ਾਰ ਰੁਪਇਆ, ਦੋ ਸੌ ਛੋਟ ਜੀ।
ਅੱਛਾ, ਸਤਵੰਜਾ ਹਜ਼ਾਰ ਦੋ ਸੌ ਛੋੜ, ਪਚਵੰਜਾ ਤੇ ਸਤਵੰਜਾ ਵਾਲੇ ਸੱਜਣੋਂ ਭਾ, ਤੇ ਮੇਲਾ ਲੁੱਟ ਲਿਓ ਹਮੇਸ਼ਾ ਆ ਕੇ।
ਹਾਂਜੀ।
ਤੇ ਮੱਝਾਂ ਦੋ ਨੀਲੀ ਰਾਵੀ ਦੀਆਂ ਜੀ। ਸਤਿ ਸ਼੍ਰੀ ਅਕਾਲ ਜੀ।